ਪ੍ਰਤੀਤ ਹੋ ਰਿਹਾ ਹੈ। ਮਹਾਰਾਜ ਕਹਿਣ ਲੱਗੇ, ਚੰਗਾ ਜਾ, ਜਾ ਕੇ ਪੁੱਛਿਆ ਪਤਾ ਲੱਗ ਜਾਵੇਗਾ। ਸ਼ਾਹੂਕਾਰ ਦੇ ਘਰ ਵਿੱਚ ਭਾਈ ਮਰਦਾਨਾ ਜੀ ਚਲਾ ਗਿਆ। ਸਤਿਗੁਰੂ ਦੀ ਆਗਿਆ ਪਾ ਕੇ ਉਸ ਨੇ ਫਕੀਰ ਲਿਬਾਸ ਜਾਣ ਕੇ ਸਤਿਕਾਰ ਕੀਤਾ ਭਾਈ ਮਰਦਾਨਾ ਜੀ ਦਾ। ਭਾਈ ਸਾਹਿਬ ਨੇ ਪੁੱਛਿਆ ਕਿ ਤੁਹਾਨੂੰ ਬੜਾ ਭਾਰੀ ਸੁੱਖ ਹੈ, ਪਰਮੇਸ਼ਵਰ ਨੇ ਤੁਹਾਨੂੰ ਬੜੀ ਭਾਰੀ ਮਾਇਆ ਦਿੱਤੀ ਹੈ। ਭਾਈ ਮਰਦਾਨੇ ਦੇ ਗਲ ਲੱਗ ਕੇ ਰੋਣ ਲੱਗ ਪਿਆ ਸ਼ਾਹੂਕਾਰ। ਮਰਦਾਨਾ ਜੀ ਪੁੱਛਦੇ, ਕੀ ਤਕਲੀਫ ਹੋਈ? ਕਹਿਣ ਲੱਗਾ ਕਿ ਜਿੰਨਾ ਮੈਂ ਦੁਖੀ ਹਾਂ, ਇੰਨਾ ਕੋਈ ਸੰਸਾਰ ਵਿੱਚ ਦੁਖੀ ਨਹੀਂ। ਜਿੰਨਾ ਸਾਰੇ ਸੰਸਾਰ ਦਾ ਦੁੱਖ ਹੈ, ਮੈਨੂੰ ਉਹਨੂੰ ਇਕੱਲੇ ਨੂੰ ਜ਼ਿਆਦਾ ਦੁੱਖ ਹੈ। ਪੁੱਛਿਆ, ਕੀ ਕਾਰਨ? ਕਹਿਣ ਲੱਗਾ ਕਿ ਮੇਰੀ ਸ਼ਾਦੀ ਹੋਈ ਸੀ, ਮੇਰੇ ਘਰ ਵਾਲੀ ਬਿਮਾਰ ਹੋ ਗਏ, ਤੋ ਉਸ ਦੇ ਸਵਾਸਾਂ ਦਾ ਅੰਤਿਮ ਸਮਾਂ ਪ੍ਰਤੀਤ ਹੋਣ ਲੱਗਾ। ਮੈਂ ਕੋਲ ਬੈਠ ਕਰਕੇ ਆਪਣਾ ਮੋਹ ਪ੍ਰਗਟ ਕੀਤਾ ਉਸ ਦੇ ਕੋਲ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਤਾਂ ਧਨੀ ਹੈ, ਕਿਸੇ ਹੋਰ ਥਾਂ ਵਿਆਹ ਕਰਵਾ ਲਵੇਂਗਾ, ਇਹ ਤਾਂ ਵਿਖਾਵੇ ਮਾਤਰ ਹੀ ਤੇਰਾ ਮੋਹ ਹੈ। ਸੋ ਭਾਈ ਮਰਦਾਨੇ ਨੂੰ ਦੱਸਿਆ ਕਿ ਮੈਂ ਆਪਣੀ ਮੋਹ ਦੀ ਬਿਰਤੀ ਦੇ ਅਧੀਨ ਹੋ ਕੇ ਆਪਣਾ ਅੰਗ ਕੱਟ ਦਿੱਤਾ ਅਤੇ ਉਸ ਨੂੰ ਕਹਿ ਦਿੱਤਾ ਕਿ ਹੁਣ ਤਾਂ ਤੈਨੂੰ ਪ੍ਰਤੀਤ ਹੋਵੇ, ਭਰੋਸਾ ਹੋਵੇਗਾ। ਉਹ ਕਹਿਣ ਲੱਗੀ, ਠੀਕ ਹੈ। ਮੇਰਾ ਖੂਨ ਨਿਚੜ ਗਿਆ, ਸਰੀਰ ਕਮਜ਼ੋਰ ਨਿਰਬਲ ਹੋ ਗਿਆ। ਹਕੀਮਾਂ ਨੇ ਦਵਾਈ ਦੇ ਕਰਕੇ ਮੈਨੂੰ ਤਗੜਾ ਕੀਤਾ, ਇਲਾਜ ਮੇਰਾ ਕਰ ਦਿੱਤਾ। ਪਰ ਐਸੀ ਨੇਕ ਪਰਮੇਸ਼ਰ ਦੀ ਵਰਤੀ, ਜੋ ਮੇਰੇ ਘਰ ਵਾਲੀ ਸੀ ਸ਼ਾਹੂਕਾਰ ਨੇ, ਉਹ ਤਕੜੀ ਹੋ ਗਈ। ਤਕੜੀ ਹੋਣ ਦੇ ਟਾਈਮ ਤੇ ਆਪਣੀ ਭਾਵਨਾ ਉਸਨੇ ਮੇਰੇ ਪਾਸ ਪ੍ਰਗਟ ਕੀਤੀ। ਮੈਂ ਅਸਮਰੱਥ ਸੀ ਉਸ ਚੀਜ਼ ਤੋਂ। ਉਸ ਵੇਲੇ ਆਪਣੇ ਖਿਆਲ ਨੂੰ ਪੂਰਿਆਂ ਕਰਨ ਵਾਸਤੇ ਉਹ ਹੋਰਨਾਂ ਲੋਕਾਂ ਨੂੰ ਸੱਦ ਕੇ ਮੇਰੇ ਕੋਲ ਵਿਚਾਰ ਕਰਨ ਲੱਗ ਪਈ ਹੈ ਤੇ ਮੈਂ ਹਟਾਉਣ ਤੋਂ ਕਮਜ਼ੋਰ ਹਾਂ, ਹਟਾ ਨਹੀਂ ਸਕਦਾ, ਸ਼ਕਤੀ ਨਹੀਂ। ਇਸ ਆਪਣੀ ਬੇਇੱਜ਼ਤੀ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਤੱਕ ਕੇ ਵੇਖ ਕੇ ਮੈਂ ਬੜਾ ਭਾਰੀ ਦੁਖੀ ਹਾਂ ਤੇ ਕਿਸੇ ਨੂੰ ਦੱਸ ਨਹੀਂ ਸਕਦਾ। ਇਹ ਸੁਣ ਕਰਕੇ ਭਾਈ ਮਰਦਾਨਾ ਜੀ ਹੈਰਾਨ ਹੋਏ ਕਿ ਧੰਨ ਹਨ ਸਤਿਗੁਰੂ ਜੀ, ਜਿਨ੍ਹਾਂ ਨੇ ਅੰਤਰਜਾਮਤਾ ਦੇ ਨਾਲ ਇਸ ਦੇ ਦੁੱਖ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਮਝ ਲਿਆ ਹੈ। ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗਾ ਕਿ ਜੇ ਤੂੰ ਆਪਣੇ ਦੁੱਖ ਦੀ ਨਿਵਰਤੀ ਕਰਨੀ ਚਾਹੁੰਦਾ ਹੈ, ਤਾਰਕ ਗੁਰੂ, ਸੰਸਾਰ ਦੇ ਤਾਰਕ ਸਤਿਗੁਰੂ ਜੀ ਇੱਥੇ ਸ਼ਹਿਰ ਵਿੱਚ ਆਏ ਹੋਏ ਹਨ, ਗੁਰੂ ਗਰੀਬ ਨਵਾਜ ਦੇ ਚਰਨੀ ਪੈਣਾ ਕਰ, ਤੇਰੇ ਇਸ ਦੁੱਖ ਦੀ ਨਿਵਰਤੀ ਸਤਿਗੁਰੂ ਜੀ ਕਰ ਦੇਣਗੇ। ਸੁਣ ਕਰਕੇ ਨਾਲ ਆ ਗਿਆ ਸ਼ਾਹੂਕਾਰ। ਸਤਿਗੁਰੂ ਜੀ ਨੂੰ ਨਮਸਕਾਰ ਕੀਤੀ, ਮੱਥਾ ਟੇਕ ਕੇ ਬੈਠ ਗਿਆ। ਮਹਾਰਾਜ ਕਹਿਣ ਲੱਗੇ, ਭਾਈ ਸ਼ਾਹੂਕਾਰ ਨੂੰ ਨਾਲ ਲੈ ਕੇ ਆਏ। ਗਿਆ ਘਰ ਵਿੱਚ ਨਾਲ ਲਿਆਂਦਾ। ਗੁਰੂ ਗਰੀਬ ਨਵਾਜ ਨੇ ਉਸ ਦੇ ਘਰ ਵਾਲੀ ਨੂੰ ਵੀ ਸਿੱਖਿਆ ਦਿੱਤੀ ਕਿ ਜਿਹੜੀਆਂ ਸਤਵੰਤੀਆਂ ਹਨ, ਉਹਨਾਂ ਨੇ ਬੜਾ ਭਾਰੀ ਸੱਤ ਕਮਾਇਆ, ਦੁਨੀਆ ਵਿੱਚ ਉਹਨਾਂ ਦਾ ਨਾਮ ਮਸ਼ਹੂਰ ਹੈ। ਸੋ ਬੀਬੀ ਨੂੰ ਪਤੀਵਰਤਾ ਧਰਮ ਵਿੱਚ ਰਹਿਣਾ ਚਾਹੀਦਾ।
ਸਤਿਗੁਰੂ ਜੀ ਦੇ ਬਚਨਾਂ ਦੁਆਰਾ ਉਸ ਨੂੰ ਵੀ ਸ਼ਾਂਤੀ ਆਈ। ਗੁਰੂ ਗਰੀਬ ਨਵਾਜ ਜੀ ਕਹਿਣ ਲੱਗੇ, ਸ਼ਾਹੂਕਾਰ, ਤੂੰ ਹੀ ਦੁਨੀਆ ਵਿੱਚ ਦੁਖੀ ਨਹੀਂ, ਤੈਥੋਂ ਪਹਿਲਾਂ ਬੜੇ ਭਾਰੀ ਭਾਰੀ ਵੱਡੇ ਵੱਡੇ ਦੇਵਤੇ ਪੈਗੰਬਰ ਅਵਤਾਰ ਵੀ ਇਸ ਮਾਤ ਲੋਕ ਵਿੱਚ ਆ ਕੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਦੁਖੀ ਗਏ, ਰੋਂਦੇ ਗਏ ਹਨ। ਨਾਮ ਕਰਕੇ ਸਾਰਿਆਂ ਨੂੰ ਸੁੱਖ ਹੈ। ਸੋ ਕਹਿਣ ਲੱਗਾ ਜੀ ਕਿਰਪਾ ਕਰਕੇ ਦੱਸ ਦੇਵੋ। ਮਹਾਰਾਜ ਕਹਿਣ ਲੱਗੇ, ਚੰਗਾ ਇਕਾਗਰਤਾ ਨਾਲ ਸੁਣ, ਤੈਨੂੰ ਨਾਮ ਲੈ ਕੇ ਦੱਸਦੀਆਂ ਕੌਣ ਕੌਣ ਰੋ ਕੇ ਗਿਆ ਮਾਤ ਲੋਕ ਵਿੱਚੋਂ।
ਸਹੰਸਰ ਦਾਨ ਦੇ ਇੰਦਰ ਰੁਆਇਆ।
ਸਤਿਗੁਰੂ ਗਰੀਬ ਨਵਾਜ ਜੀ ਕਹਿਣਗੇ, ਭਾਈ ਸਹੰਸਰ ਦਾਨ ਦੇ ਇੰਦਰ ਰਵਾਇਆ। ਇਹ ਜੋ ਇੰਦਰ ਦੇਵਤਾ ਸੀ, ਇਹਨੂੰ ਵੀ ਬੜਾ ਭਾਰੀ ਰੋਣਾ ਪੈ ਗਿਆ। ਸੋ ਇੰਦਰ ਦਾ ਮਨ ਇੱਕ ਤਰ੍ਹਾਂ ਲੁਭਾਇਮਾਨ ਹੋਇਆ। ਜੋ ਗੌਤਮ ਰਿਸ਼ੀ ਦੇ ਘਰ ਵਾਲੀ ਅਹਲਿਆ ਸੀ ਤੇ ਉਰਵਸ਼ੀ ਦੀ ਪੁੱਤਰੀ ਸੀ। ਸੋ ਬਾਲਕ ਅਵਸਥਾ ਵਿੱਚ ਗੌਤਮ ਨੂੰ ਪਾਲਣ ਵਾਸਤੇ ਦੇ ਦਿੱਤੀ ਗਈ। ਇਸ ਨੇ ਪਾਲ ਕੇ ਜਵਾਨ ਕਰ ਦਿੱਤੇ। ਰਿਸ਼ੀ ਇਕੱਠੇ ਹੋ ਗਏ, ਸਾਰਿਆਂ ਨੇ ਮਿਲ ਕੇ ਸਲਾਹ ਕਰਕੇ ਰਿਸ਼ੀ ਦੇ ਨਾਲ ਹੀ ਇਸ ਦੀ ਸ਼ਾਦੀ ਕਰ ਦਿੱਤੀ। ਸੋ ਇੰਦਰ ਦੇ ਮਨ ਵਿੱਚ ਵੀ ਲਾਲਚ ਸੀ ਕਿ ਸਮਾਂ ਲੱਗੇ ਤੇ ਮੇਰੇ ਘਰ ਵਿੱਚ ਰਹੇ, ਮੈਂ ਵਿਸ਼ੇ ਵਿਕਾਰ ਨੂੰ ਭੋਗ ਕੇ ਦੁਨਿਆਵੀ ਸੁੱਖਾਂ ਨੂੰ ਮਾਣਨਾ ਕਰਾਂ। ਤੇ ਇਸ ਅਹਲਿਆ ਦੇ ਮਨ ਵਿੱਚ ਵੀ ਇਹ ਵਿਕਾਰ ਦਾ ਸੰਕਲਪ ਰਹਿ ਗਿਆ ਕਿ ਮੈਂ ਇੰਦਰ ਦੇ ਘਰ ਵਾਲੀ ਬਣਾਂ। ਇਹਨਾਂ ਦੋਹਾਂ ਦਾ ਸੰਕਲਪ ਰਹਿਣ ਦੇ ਕਾਰਨ ਇੱਕ ਵੇਰਾ ਦੇਵਤਿਆਂ ਦੀ ਸਭਾ ਲਾਈ ਇੰਦਰ ਨੇ, ਸਾਰਿਆਂ ਨੂੰ ਇਕੱਠੇ ਕਰਕੇ ਪੁੱਛਣ ਲੱਗਾ। ਪਹਿਲਾਂ ਸੂਰਜ ਨੂੰ ਪੁੱਛਿਆ ਕਿ ਮਾਤ ਲੋਕ ਵਿੱਚ ਦੱਸੋ ਸਭ ਤੋਂ ਸੁੰਦਰ ਸਰੂਪ ਵਾਲੀ ਇਸਤਰੀ ਕੌਣ ਹੈ? ਸੂਰਜ ਨੇ ਖਿਆਲ ਕੀਤਾ ਕਿ ਮੈਨੂੰ ਵੀ ਕਲੰਕਿਤ ਕਰੇਗਾ, ਆਪ ਵੀ ਹੋਵੇਗਾ। ਉਹਨੇ ਤਾਲਾ ਲਾਇਆ, ਕਹਿਣ ਲੱਗਾ ਕਿ ਮੇਰਾ ਤੇਜ ਵੇਖ ਕਰਕੇ ਤਪਸ ਨੂੰ ਵੇਖ ਕੇ ਕੋਮਲ ਸਰੀਰਾਂ ਵਾਲੇ ਪਰਦਿਆਂ ਵਿੱਚ ਰਹਿੰਦੇ ਹਨ, ਮੈਨੂੰ ਕੋਈ ਪਤਾ ਨਹੀਂ। ਚੰਦਰਮਾ ਨੂੰ ਪੁੱਛ ਲਿਆ। ਚੰਦਰਮਾ ਨੂੰ ਪੁੱਛਿਆ, ਚੰਦਰਮਾ ਕਹਿਣ ਲੱਗਾ ਕਿ ਮਾਤ ਲੋਕ ਦੇ ਵਿੱਚ ਸਭ ਤੋਂ ਸੁੰਦਰ ਸਰੂਪ ਵਾਲੇ ਅਹਲਿਆ ਹੈ ਜੋ ਇੰਦਰ ਜੋ ਗੌਤਮ ਰਿਸ਼ੀ ਦੇ ਘਰੇ ਹੈ। ਕਹਿਣ ਲੱਗਾ, ਚੰਗਾ ਮੇਰੇ ਸਹਾਇਤਾ ਕਰ, ਮੈਂ ਆਪਣੀ ਕਾਮਨਾ ਪੂਰੀ ਕਰਨੀ ਹੈ। ਇਹ ਰਿਸ਼ੀ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਇਆ ਕਰਦਾ ਗੋਦਾਵਰੀ ਵਿੱਚ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਬੰਦਾ ਘਾਟ ਜੀ ਦੇ ਸਥਾਨ ਤੋਂ ਤਕਰੀਬਨ ਡੇਢ ਕੁ ਫਰਲਾਂਗ ਦੀ ਵਿੱਥ ਤੇ ਹੋਵੇਗਾ ਸਥਾਨ, ਇਹ ਲਗਭਗ ਉੱਥੇ ਜਗ੍ਹਾ ਬਣੀ ਹੋਈ ਹੈ। ਸੋ ਇਸ ਨੂੰ ਚੰਦਰਮਾ ਨੂੰ ਕੁੱਕੜ ਬਣਾਇਆ, ਇਹਨੇ ਜਾ ਕੇ ਬਾਂਗ ਦਿੱਤੀ। ਬਾਂਗ ਸੁਣ ਕਰਕੇ ਅੰਮ੍ਰਿਤ ਵੇਲਾ ਜਾਣ ਕੇ ਰਿਸ਼ੀ ਉੱਠ ਕੇ ਇਸ਼ਨਾਨ ਕਰਨ ਵਾਸਤੇ ਚਲਾ ਗਿਆ। ਤੇ ਇਹ ਇੰਦਰ ਜਿਹੜਾ ਸੀ ਗੌਤਮ ਰਿਸ਼ੀ ਦੇ ਘਰ ਵਿੱਚ ਪ੍ਰਵੇਸ਼ ਹੋਇਆ। ਅਹਲਿਆ ਨਾਲ ਉਸਨੇ ਮੰਦ ਕਰਮ ਕੀਤਾ।
ਰਿਖੀ ਨੂੰ ਨਦੀ ਵਿੱਚੋਂ ਆਵਾਜ਼ ਆਈ ਹੈ ਕਿ ਹੇ ਰਿਖੀ, ਤੇਰਾ ਘਰ ਘਰ ਲੁੱਟਿਆ ਜਾ ਰਿਹਾ ਹੈ, ਅਜੇ ਇਸ਼ਨਾਨ ਕਰਨ ਦਾ ਟਾਈਮ ਨਹੀਂ, ਤੂੰ ਆਪਣੇ ਘਰ ਦੀ ਸੰਭਾਲ ਕਰ ਜਾ ਕੇ। ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ ਰਿਖੀ ਨੂੰ ਕਿ ਮੇਰੇ ਘਰ ਨੂੰ ਲੁੱਟਣ ਵਾਲਾ ਕੌਣ ਆ ਗਿਆ, ਮੇਰੇ ਘਰ ਵਿੱਚ ਕੋਈ ਲੁੱਟਣ ਵਾਲੀ ਐਸੀ ਚੀਜ਼ ਤਾਂ ਹੈ ਨਹੀਂ। ਲੰਗੋਟੀ ਸੀ ਉਸਦੇ ਕੋਲ ਗਿੱਲੀ ਪਕੜੀ ਹੋਈ, ਤੁਰਿਆ ਆ ਰਿਹਾ। ਬਾਹਰ ਚੰਦਰਮਾ ਕੁੱਕੜ ਦਾ ਰੂਪ ਧਾਰ ਕੇ ਬਨੇਰੇ ਤੇ ਬੈਠਾ। ਇਹਨੇ ਗੁੱਸੇ ਚ ਆ ਕੇ ਉਹਦੇ ਲੰਗੋਟੀ ਮਾਰੀ ਹੈ। ਆ ਚੰਦਰਮਾ ਕਰੇ ਵੇਖੀਏ ਖਿਆਲ ਨਾਲ ਜਿਵੇਂ ਕੋਈ ਮਾਈ ਚਰਖਾ ਕੱਤਦੀ ਹੁੰਦੀ ਵਿੱਚ ਉਹ ਦਾਗ ਲੱਗਾ ਹੋਇਆ, ਉਹਦੇ ਨਾਲ ਉਸਨੂੰ ਚੰਦਰਮਾ ਨੂੰ ਐਸੀ ਹਾਲਤ ਹੋਈ ਹੈ। ਇਹਦੀ ਜਿਹੜੀ ਪੁੱਤਰੀ ਸੀ ਉਸਦਾ ਨਾਮ ਸੀ ਅੰਜਨੀ, ਉਹ ਪਹਿਰੇ ਤੇ ਖੜੀ ਕਰ ਦਿੱਤੀ ਅਹਲਿਆ ਨੇ। ਉਹਨੂੰ ਪੁੱਛਿਆ ਕਿ ਅੰਦਰ ਕੌਣ ਹੈ? ਗੌਤਮ ਰਿਸ਼ੀ ਪੁੱਛਦਾ ਹੈ। ਕਹਿਣ ਲੱਗੀ ਮਾਜਾ ਮਾਜਾਰ। ਹੁਣ ਮਾਜਾਰ ਨਾਮ ਚੋਰ ਦਾ ਵੀ ਹੁੰਦਾ ਹੈ, ਮਾਯਾਰ ਨਾਮ ਬਿੱਲੇ ਦਾ ਵੀ ਹੈ, ਤੇ ਮਾਂ ਯਾਰ ਮਾਂ ਦੇ ਯਾਰ ਨੂੰ ਵੀ ਕਹਿ ਦਿੰਦੇ ਹਨ। ਇਹ ਰਲਵੀਂ ਬੋਲੀ ਵਿੱਚ ਉਸਨੇ ਕਹਿ ਦਿੱਤਾ, ਸਿੱਧ ਨਾ ਹੋਣ ਦਿੱਤਾ। ਜਦੋਂ ਅੰਦਰ ਗਿਆ ਤੇ ਇਹ ਬਿੱਲਾ ਬਣ ਕੇ ਬਾਹਰ ਨਿਕਲਣ ਲੱਗਾ। ਕਈਆਂ ਬਿੱਲਿਆਂ ਦੇ ਬੜੇ ਭਾਰੀ ਛਿੰਮ ਜਿਹੇ ਹੁੰਦੇ ਹਨ। ਜਦੋਂ ਵੇਖਿਆ ਕਿ ਧੋਖਾ ਕਰਕੇ ਚੱਲਿਆ, ਉਸ ਵੇਲੇ ਨੇ ਸਰਾਪ ਦੇ ਦਿੱਤਾ, ਕਹਿਣ ਲੱਗਾ ਤੇਰੇ ਘਰ ਵਿੱਚ ਉਰਵਸ਼ੀ ਵਰਗੀਆਂ ਅਪਸਰਾਂ, ਤਰਕਾਸੀ ਵਰਗੀਆਂ ਅਪਸਰਾਂ, ਹੋਰ ਵੀ ਬੜੀਆਂ ਸੁੰਦਰ ਸਰੂਪ ਵਾਲੀਆਂ ਤੇਰੇ ਘਰ ਵਿੱਚ ਇਸਤਰੀਆਂ ਹਨ, ਰੰਭਾ ਵਰਗੀਆਂ, ਤੈਨੂੰ ਸੰਤੋਖ ਨਾ ਤੂੰ ਰਿਸ਼ੀਆਂ ਦਾ ਘਰ ਨਾ ਛੱਡਿਆ, ਜਾਂ ਤੂੰ ਇੱਕ ਭਗ ਵਾਸਤੇ ਆਇਆ, ਹਜ਼ਾਰਾਂ ਚਿੰਨ੍ਹ ਤੇਰੇ ਸਰੀਰ ਤੇ ਹੋਣ ਤੇ ਇੰਦਰਪੁਰੀ ਜਾਣ ਤੋਂ ਪਹਿਲਾਂ ਪਹਿਲਾਂ ਹੋਣਗੇ। ਇਹ ਕਹਿਣ ਤੋਂ ਸਾਰਾ ਸਰੀਰ ਇਹਦਾ ਫਟ ਗਿਆ ਸੀ, ਵਿਆਹੀਆਂ ਹੋ ਗਈਆਂ ਸਨ। ਉਹ ਤੇ ਸ਼ਰਮ ਦਾ ਮਾਰਿਆ ਇਹ ਜਾ ਕੇ ਮਾਨ ਸਰੋਵਰ ਤੇ ਕਮਲਾਂ ਦੀ ਬਗੀਚੀ 'ਚ ਲੁਕ ਗਿਆ। ਉਹ ਤੇ ਸ਼ਿਵ ਜੀ ਨੇ ਇਹਨੂੰ ਤਾਨਾ ਮਾਰਿਆ, ਕਹਿਣ ਲੱਗਾ ਜਦੋਂ ਮੇਰਾ ਮਨ ਡੋਲਿਆ ਸੀ ਉਦੋਂ ਹੱਸਦਾ ਸੀ, ਹੁਣ ਸੁਣਾ ਤੇਰਾ ਕੀ ਹਾਲ ਹੈ। ਇਸ ਤਰ੍ਹਾਂ ਕਹਿਣ ਤੇ ਸ਼ਰਮਿੰਦਗੀ ਮੰਨੀ। ਬ੍ਰਿਹਸਪਤੀ ਉਹਨਾਂ ਦਾ ਗੁਰੂ ਸੀ ਦੇਵਤਿਆਂ ਦਾ, ਉਹਨੇ ਆ ਕੇ ਰਾਮ ਦਾ ਨਾਮ ਉਚਾਰ ਕੇ ਸੋ ਗੁਰੂ ਕੇ ਪਿਆਰੇ ਉਸ ਨੂੰ ਕੱਢਿਆ ਸੀ ਉੱਥੋਂ, ਜਿਹੜੇ ਹਜ਼ਾਰੇ ਭਗਾ ਸੀ ਨੇਤਰ ਬਣ ਗਏ ਸਨ, ਇੱਕ ਮੱਥੇ 'ਚ ਇਹਦੇ ਚਿੰਨ੍ਹ ਰਹਿ ਗਿਆ ਸੀ। ਮਹਾਰਿਸ਼ੀ ਆਉਣ ਤੋਂ ਦੁੱਖ ਭੋਗਦਾ ਸੀ, ਐਸੀ ਹਾਲਤ ਇਹਦੀ ਹੋਈ। ਤੇ ਜਿਹੜੀ ਇਹਦੀ ਪੁੱਤਰੀ ਸੀ ਗੌਤਮ ਰਿਸ਼ੀ ਦੀ, ਉਸ ਨੂੰ ਇਸ ਨੇ ਸਰਾਪ ਦੇ ਦਿੱਤਾ ਕਿ ਤੂੰ ਆਪਦੇ ਘਰ ਦੀ ਆਪ ਇੱਜ਼ਤ ਲੁਟਾਈ ਆ, ਮੈਨੂੰ ਦੱਸਿਆ ਨਹੀਂ, ਜਾਂ ਤੂੰ ਵੀ ਕੁਆਰੀ ਬਣੇਗੀ। ਇਹ ਕਹਿਣ ਤੋਂ ਤੇ ਉਹ ਦੁਖੀ ਹੋ ਕਰਕੇ ਉੱਥੇ ਚਲੀ ਗਈ, ਘਰੋਂ ਨਿਕਲ ਗਈ ਸੀ, ਕੱਢ ਦਿੱਤੇ। ਜੋ ਸ਼ਿਕਾਰ ਘਾਟ ਸਾਹਿਬ ਪਵਿੱਤਰ ਸਥਾਨ ਹੈ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ, ਜਿੱਥੇ ਸਹੇ ਬਣੇ ਹੋਏ ਮੂਲੇ ਦਾ ਆਧਾਰ ਕੀਤਾ ਹੈ। ਉੱਥੇ ਥੱਲੇ ਜਗ੍ਹਾ ਬਣੀ ਹੋਈ ਹਨੂਮਾਨ ਦੀ, ਉੱਥੇ ਬੈਠੀ ਹੋਈ ਸੀ ਅੰਜਨੀ। ਤੇ ਇਧਰੋਂ ਨਾਰਦ ਮੁਨ ਵਿਚਰਦਾ ਉੱਥੇ ਗਿਆ। ਇਸ ਨੂੰ ਜਾ ਕੇ ਪੁੱਛਿਆ ਕਿ ਤੂੰ ਕੋਈ ਮੰਤਰ ਲਿਆ ਕਿ ਨਹੀਂ? ਕਹਿਣ ਲੱਗੀ ਜੀ ਮੈਂ ਤਾਂ ਕੋਈ ਤਾਰਕਾ ਮੰਤਰ ਆਪ ਨਹੀਂ ਲਿਆ ਗਾ। ਇਹ ਕਹਿਣ ਲੱਗਾ ਮੰਤਰ ਬਿਨਾਂ ਕਲਿਆਣ ਨਹੀਂ ਹੋ ਸਕਦੀ। ਕਹਿਣ ਲੱਗੀ ਜੀ ਫਿਰ ਬਖਸ਼ ਦੇਵੋ। ਕਹਿਣ ਲੱਗਾ ਚੰਗਾ ਮੇਰੇ ਵੱਲ ਕੰਨ ਕਰ। ਜਦੋਂ ਸ਼ਿਵ ਜੀ ਦਾ ਮਨ ਚਲਾਇਮਾਨ ਹੋਇਆ ਸੀ, ਗੋਰਖ ਮਛਿੰਦਰ ਵਰਗੇ ਪੈਦਾ ਹੋਏ, ਹਰਨਾਗਤ ਵਰਗੇ, ਉਸ ਵੇਲੇ ਬਚੀ ਹੋਈ ਧਾਤੂ ਨੂੰ ਇਸ ਨੇ ਸਾਂਭਿਆ ਸੀ। ਉਹ ਲੈ ਕੇ ਉੱਥੇ ਗਿਆ, ਕੰਨ ਦੇ ਵਿੱਚ ਨੜਾ ਲਾ ਕੇ ਉਹਦੇ ਦੁਆਰਾ ਉਸ ਧਾਤੂ ਨੂੰ ਬੀਰਜ ਨੂੰ ਪ੍ਰਵੇਸ਼ ਕੀਤਾ ਫੂਕ ਦੇ ਨਾਲ। ਉੱਥੋਂ ਗੁਰੂ ਕੇ ਪਿਆਰੇ ਹਨੂਮਾਨ ਦਾ ਜਨਮ ਹੋਇਆ, ਜਿੱਥੋਂ ਪੌਣ ਪੁੱਤਰ ਇਸ ਨੂੰ ਕਹਿੰਦੇ ਆ। ਤੇ ਕਈ ਲੋਕੀ ਕੰਨਾਂ 'ਚ ਮੰਤਰ ਲੈਂਦੇ ਆ, ਐਸਾ ਕੋਈ ਨਾਰਦ ਵਰਗਾ ਮਿਲ ਗਿਆ, ਨਾਲੇ ਕਿਤੇ ਸਾਧ ਦੀ ਜਾਨ ਨੂੰ ਰੋਵਾਂਗੇ, ਨਾਲੇ ਆਪਣਾ ਘਰ ਬਰਬਾਦ ਕਰੋਗੇ। ਕੰਨਾਂ 'ਚ ਮੰਤਰ ਨਹੀਂ ਲੈਣਾ ਚਾਹੀਦਾ। ਤੇ ਗੁਰੂ ਸਾਹਿਬਾਨ ਨੇ ਬਖਸ਼ਿਸ਼ ਕੀਤੀ ਪੰਜਾਂ ਪਿਆਰਿਆਂ ਦੁਆਰਾ, ਉਸੇ ਮੰਤਰ ਨੂੰ ਧਾਰਨ ਕਰਨਾ ਚਾਹੀਦਾ। ਐਸੀ ਹਾਲਤ ਗੁਰੂ ਕੇ ਪਿਆਰੇ ਇੰਦਰ ਦੀ ਹੋਈ ਸੀ। ਸੋ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਇਸ ਸਾਖੀ ਨੂੰ ਇਸ ਪੰਕਤੀ ਦੁਆਰਾ ਸਿੱਧ ਪ੍ਰਗਟ ਕਰਦੇ ਹਨ। ਇਹਨਾਂ ਕੋਲ ਪਿਆ ਸਹੰਸਰ
ਸਹੰਸਰ ਦਾਨ ਦੇ ਇੰਦਰ ਰੋਆਇਆ।
ਇਹ ਦਾਨ ਜਿਹੜਾ ਮਿਲਿਆ ਤੈਨੂੰ ਸ਼ਰਾਪ ਸੀ, ਪਰ ਇਹ ਸ਼ਰਾਪ ਰੂਪੀ ਜਾਣੋ ਦਾਨ ਹੀ ਮਿਲ ਗਿਆ, ਕਿਉਂਕਿ ਹਜ਼ਾਰ ਭਗਾ ਸੀ ਉਹ ਨੇਤਰ ਬਣ ਗਏ। ਇਹ ਸ਼ਰਾਪ ਰੂਪ ਵਿੱਚ ਹੋ ਕਰਕੇ ਇਸ ਨੂੰ ਦਾਨ ਹੀ ਪ੍ਰਾਪਤ ਹੋ ਗਿਆ, ਪਰ ਫੇਰ ਵੀ ਇਹਦੇ ਨਾਲ ਪਰਮੇਸ਼ਰ ਦੇ ਦਰਸ਼ਨ ਨਾ ਕਰ ਸਕਿਆ। ਅਪੱਛਰਾਂ ਦੇ ਨਾਚ ਵਿੱਚ ਵੇਖਣ ਵਿੱਚ ਹੀ ਲੱਗਾ ਰਿਹਾ। ਐਸੀ ਭੈੜੀ ਹਾਲਤ ਹੋ ਗਈ ਹੈ, ਇੰਦਰ ਵਰਗਿਆਂ ਨੂੰ ਵੀ ਰੋਕ ਕੇ ਜਾਣਾ ਪਿਆ ਇੱਥੋਂ ਮਾਤ ਲੋਕ ਵਿੱਚੋਂ ਆ ਕੇ ਐਸੇ ਰੂਪ ਵਿੱਚ।
ਪਰਸਰਾਮ ਰੋਵੈ ਘਰ ਆਇਆ।
ਸਤਿਗੁਰੂ ਜੀ ਕੋਈ ਹੋਰ ਦੱਸੋ। ਮਹਾਰਾਜ ਕਹਿੰਦੇ ਪਰਸਰਾਮ ਰੋਵਾ ਘਰ ਆਇਆ। ਇਹ ਆ ਪਰਸਰਾਮ ਸੀ, ਇਹ ਜਮਦਗਨੀ ਦਾ ਪੁੱਤਰ ਸੀ। ਇਹਦਾ ਸਾਂਭੂ ਸੀ ਜਮਦਗਨੀ ਦਾ ਸਹੰਸਰ ਬਾਹੂ। ਇਹ ਤੇਰਾ ਵਿਚਰਦਾ ਹੋਇਆ। ਪਹਿਲਾਂ ਜਿਹੜੀ ਇਸ ਦੀ ਮਾਤਾ ਸੀ ਪਰਸਰਾਮ ਦੀ, ਉਹਦਾ ਨਾਮ ਸੀ ਰੇਣਕਾ। ਉਹ ਆਪਣੇ ਪਤੀ ਨੂੰ ਜਮਦਗਨੀ ਨੂੰ ਕਹਿਣ ਲੱਗੀ, ਪਤੀ ਜੀ ਜੇ ਮੈਨੂੰ ਆਗਿਆ ਦੇ ਦਿਓ ਮੈਂ ਆਪਣੀ ਭੈਣ ਨੂੰ ਮਿਲਣਾ, ਇੱਥੇ ਨੇੜੇ ਆਈ ਹੋਈ ਹੈ। ਪਰਸਰਾਮ ਕਾ ਇਹ ਜਮਦਗਨੀ ਕਹਿਣ ਲੱਗਾ ਕਿ ਜਿਹੜੇ ਫਕੀਰ ਹੁੰਦੇ ਆ ਉਹਨਾਂ ਨੂੰ ਰਾਜਨੀਤਿਕ ਲੋਕਾਂ ਕੋਲੋਂ ਸੰਕੋਚ ਕਰਨੀ ਚਾਹੀਦੀ ਹੈ। ਰਾਜਨੀਤਿਕ ਬੰਦੇ ਬੜੇ ਹੋਰ ਸੁਭਾਅ ਦੇ ਹੋਇਆ ਕਰਦੇ ਹੈ। ਲੋੜ ਵੇਲੇ ਤਾਂ ਗਧੇ ਨੂੰ ਬਾਪੂ ਕਹਿ ਦਿੰਦੇ ਆ ਤੇ ਲੋੜ ਤੋਂ ਮਗਰੋਂ ਪੂਰੀ ਹੋਣ ਤੋਂ ਬਾਪੂ ਨੂੰ ਗਧਾ ਕਹਿਣ ਲੱਗ ਪੈਂਦੇ ਆ, ਤੂੰ ਕੀ ਲੈਣਾ ਬੰਦਗੀ ਕਰ। ਕਹਿਣ ਲੱਗੀ ਜੀ ਮੈਂ ਕੁਝ ਕਹਿੰਦੀ ਨਹੀਂ, ਬੋਲਦੀ ਨਹੀਂ, ਮਿਲ ਕੇ ਵਾਪਸ ਆ ਜਾਵਾਂਗੀ। ਸੋ ਜਮਦਗਨੀ ਕਹਿਣ ਲੱਗਾ ਚੰਗਾ ਜਾ, ਕੋਈ ਐਸੀ ਗੱਲ ਨਾ ਕਰਾਂ ਵੀ ਜਿਸ ਕਰਕੇ ਦੁੱਖ ਭੋਗਣਾ ਪਵੇ।
ਇਹ ਚਲੀ ਗਈ, ਆਪਦੀ ਭੈਣ ਨੂੰ ਜਾ ਕੇ ਮਿਲੀ। ਸਹੰਸਰ ਬਾਹੂ ਨੂੰ ਉਸਨੇ ਦੱਸਿਆ, ਕਹਿਣ ਲੱਗੀ ਪਤੀ ਜੀ ਮੇਰੀ ਭੈਣ ਆਈ ਹੈ। ਉਹਨੇ ਤਾਨਾ ਮਾਰਿਆ, ਬੋਲੀ ਮਾਰੀ, ਕਹਿਣ ਲੱਗਾ ਤੇਰੀ ਭੈਣ ਆ ਗਈ, ਉਹਨੇ ਕਿਹੜਾ ਕਿ ਆਪਾਂ ਨੂੰ ਲੰਗਰ ਛਕਾ ਦੇਣਾ। ਫਕੀਰ ਜਾਣ ਕੇ ਗੱਲ ਕਹਿ ਦਿੱਤੀ। ਇਹ ਰਾਜਾ ਸੀ। ਉਸ ਵੇਲੇ ਮਨ ਨੂੰ ਬੜੀ ਤਰਕ ਲੱਗੀ, ਦੁੱਖ ਮੰਨਿਆ। ਵਾਪਸ ਆਈ, ਕਹਿਣ ਲੱਗੀ ਪਤੀ ਜੀ ਮੇਰੀ ਬੇਨਤੀ ਪ੍ਰਵਾਨ ਕਰੋ, ਲੰਗਰ ਛਕਾਓ ਆਪਣੇ ਸਾਧੂ ਨੂੰ। ਕਹਿਣ ਲੱਗਾ ਕੀ ਗੱਲ ਹੋ ਗਈ? ਸਾਰੀ ਗੱਲ ਦੱਸੀ ਕਿ ਇਸ ਤਰ੍ਹਾਂ ਉਸਨੇ ਬੋਲੀ ਮਾਰੀ ਹੈ। ਜਮਦਗਨੀ ਕਹਿਣ ਲੱਗਾ ਮੈਂ ਤੈਨੂੰ ਕਿਹਾ ਸੀ ਕਿ ਰਾਜਨੀਤਿਕ ਲੋਕਾਂ ਦੇ ਕੋਲ ਨਹੀਂ ਜਾਈਦਾ ਹੁੰਦਾ, ਚੰਗਾ ਉਹਨਾਂ ਨੂੰ ਕਹਿ ਕੇ ਆ ਕੇ ਇਕੱਲੇ ਨੂੰ ਲੰਗਰ ਨਹੀਂ ਛਕਾਉਣਾ, ਸਾਰੀ ਫੌਜ ਨੂੰ ਛਕਾਵਾਂਗੇ। ਜਾ ਕੇ ਕਹਿ ਦਿੱਤਾ, ਮੰਤਰਾਂ ਦੇ ਬਲ ਦੁਆਰਾ ਕਾਮਧੇਨ ਗਊ ਇਸ ਰਿਸ਼ੀ ਨੇ ਆਪਣੇ ਪਾਸ ਮੰਗਵਾ ਲਈ। ਪੰਗਤਾਂ ਲੱਗ ਗਈਆਂ, ਮਿੱਠੇ ਪਦਾਰਥ ਤਿਆਰ ਕਰਕੇ ਸੋ ਭੋਜਨ ਛੱਤੀ ਪ੍ਰਕਾਰ ਦੇ ਛਕਾਏ। ਭੋਜਨ ਛਕਦਾ ਹੋਇਆ ਸਹੰਸਰ ਬਾਹੂ ਚਿਤਵਨੀ ਕਰਨ ਲੱਗਾ ਕਿ ਇੰਨੇ ਪਦਾਰਥ ਤੇ ਐਸੇ ਸੁੰਦਰ ਬਰਤਨ ਤਾਂ ਅੱਜ ਤੱਕ ਮੈਨੂੰ ਵੀ ਹਾਸਲ ਨਹੀਂ ਹੋਏ, ਨਾਲੇ ਮੈਂ ਰਾਜਾ ਹੈ। ਇਹ ਫਕੀਰ ਕੋਲ ਇਹੋ ਜਿਹੇ ਬਰਤਨ ਤੇ ਇੰਨੇ ਪਦਾਰਥ ਕਿੱਥੋਂ ਆ ਗਏ, ਕੋਈ ਕਾਰਨ ਹੈ? ਉਸ ਵੇਲੇ ਉਸਨੇ ਜੋ ਤੱਕਿਆ ਇਹ ਕੁਟੀਆ ਵੱਲ ਤਾਂ ਅੰਦਰ ਗਊ ਖੜੀ ਵੇਖੀ। ਜਮਦਗਨੀ ਨੂੰ ਕਹਿਣ ਲੱਗਾ ਕਿ ਗਊ ਮੈਨੂੰ ਦੇ ਦੇ, ਤੈਨੂੰ ਕੀ ਲੋੜ ਹੈ, ਮੇਰੇ ਕੋਲ ਫੌਜਾਂ ਹਨ, ਮੈਨੂੰ ਪਰਜਾ ਦੇ ਪਾਲਣ ਦੀ ਲੋੜ ਹੈ। ਜਮਦਗਨੀ ਕਹਿਣ ਲੱਗਾ ਤੈਨੂੰ ਪਰਮੇਸ਼ਰ ਨੇ ਧਰਤੀ ਰੂਪ ਕਾਮਧੇਨ ਗਊ ਦਿੱਤੀ ਹੈ, ਜਿਹੜੀ ਇਹ ਕਾਮਧੇਨ ਗਊ ਹੈ ਤਾਂ ਫਕੀਰਾਂ ਸੰਤਾਂ ਵਾਸਤੇ ਹੀ ਹੈ। ਗੁੱਸੇ ਚ ਆ ਕਰਕੇ ਖੋਹਣੀ ਚਾਹੀ, ਮੰਤਰਾਂ ਦੇ ਬਲ ਨਾਲ ਸਵਰਗ ਵੱਲ ਨੂੰ ਗਊ ਭੇਜੀ ਹੈ ਜਮਦਗਨੀ ਨੇ। ਗੁੱਸੇ ਚ ਆ ਕਰਕੇ ਸਹੰਸਰ ਬਾਹੂ ਨੇ ਤੀਰ ਮਾਰੇ। ਪੁਰਾਣਕ ਮਤ ਅਨੁਸਾਰ ਹੈ ਕਿ ਉਹ ਖੂਨ ਧਰਤੀ ਤੇ ਡੁੱਲਿਆ, ਉਹਦੇ ਵਿੱਚੋਂ ਜੰਤ ਜੂਸ ਤਮਾਕੂ ਪੈਦਾ ਹੋਇਆ। ਜਿਹੜੇ ਹਿੰਦੂ ਗਊ ਨੂੰ ਇੱਕ ਪਾਸੇ ਮਾਂ ਕਹਿੰਦੇ, ਇੱਕ ਪਾਸੇ ਉਹਦਾ ਖੂਨ ਪੀਂਦੇ ਹੈ, ਤੇ ਸਿੱਖ ਵੀ ਜਿਹੜੇ ਬੀੜੇ ਚਾਹਦੇ ਤੇ ਤਮਾਕੂ ਪੀਂਦੇ, ਗਊ ਦੀ ਰਾਤੀ ਪੀਂਦੇ ਹਨ। ਐਸੀ ਇਹ ਭ੍ਰਿਸ਼ਟੀ ਹੋਈ ਬੂਟੀ ਇਹਦੇ ਵਿੱਚੋਂ ਗ੍ਰੰਥਕਾਰਾਂ ਦੀ ਰਾਏ ਮੁਤਾਬਕ ਕਿ ਪੈਦਾ ਹੋਈ ਹੈ। ਫਿਰ ਗਊ ਤਾਂ ਚਲੀ ਗਈ, ਵਾਪਸ ਨਾ ਆਈ। ਸੋ ਗੁੱਸੇ ਚ ਆ ਕਰਕੇ ਜਮਦਗਨੀ ਨੂੰ ਮਾਰ ਦਿੱਤਾ। ਇਹਨੂੰ ਜਦੋਂ ਮਾਰਿਆ ਤਾਂ ਇਹਦੇ ਘਰ ਵਾਲੀ ਰੇਣਕਾ ਨੇ ਸਿਆਪਾ ਕੀਤਾ, ਸੱਤ ਚੁਹੱਤਰ ਤਾਂ ਮੂੰਹ ਤੇ ਮਾਰੇ, ਸੱਤ ਛਾਤੀ ਤੇ, ਸੱਤ ਪੱਟਾਂ ਤੇ, ਇਸ ਤਰ੍ਹਾਂ ਇੱਕੀ ਵੇਰ ਆਪਣੇ ਸਰੀਰ ਨੂੰ ਤਾੜਨਾ ਦਿੱਤੀ। ਪਰਸ਼ੁਰਾਮ ਨੂੰ ਪਤਾ ਲੱਗਾ ਇਹ ਜਮਦਗਨੀ ਦੇ ਪੁੱਤਰ ਨੇ ਤੇ ਮੇਰੇ ਪਿਤਾ ਨੂੰ ਮਾਰ ਦਿੱਤਾ। ਘਰੇ ਆ ਕੇ ਪੁੱਛਿਆ, ਸਾਰੀ ਹਾਲਤ ਦਾ ਪਤਾ ਲੱਗਾ। ਉਸ ਵੇਲੇ ਕਹਿਣ ਲੱਗਾ ਮਾਤਾ ਜੇ ਮੈਂ ਤੇਰਾ ਸਹੀ ਪੁੱਤਰ ਹਾਂ ਤੇ ਮੈਂ ਇੱਕੀ ਵੇਰ ਤੂੰ ਇੱਕੀ ਵੇਰ ਤਾੜਨਾ ਕੀਤੀ, ਆਪਣੇ ਸਰੀਰ ਨੂੰ ਦੁੱਖ ਦਿੱਤਾ, ਇੱਕੀ ਵੇਰਾ ਮੈਂ ਛਤਰੀਆਂ ਦੇ ਖੂਨ ਚ ਨਹਾ ਕੇ ਬਾਹਮਣਾਂ ਨੂੰ ਰਾਜ ਦੇਵਾਂਗਾ। ਇਸੇ ਤਰ੍ਹਾਂ ਕੀਤਾ, ਕੁਹਾੜਾ ਲੈ ਕਰਕੇ ਜਾ ਕੇ ਪਹਿਲਾਂ ਸਹਸਤਰ ਬਾਹੂ ਨੂੰ ਮਾਰਿਆ, ਫਿਰ ਗੁਰੂ ਕੇ ਪਿਆਰੇ ਜਿਹੜੇ ਹੋਰ ਸੀ ਛਤਰੀ ਉਹਨਾਂ ਨੂੰ ਨਾਸ਼ ਕੀਤਾ ਤੇ ਉਹਨਾਂ ਦੇ ਖੂਨ ਵਿੱਚ ਨਹਾਤਾ। ਇਸ ਤਰ੍ਹਾਂ ਇੱਕੀ ਵੇਰ ਉਸਨੇ ਕਤਲੇਆਮ ਕੀਤੀ। ਪਰ ਅੰਤ ਨੂੰ ਜਦੋਂ ਵਾਪਸ ਆਇਆ ਹੈ, ਉਸ ਵੇਲੇ ਇਹ ਸੋਭਾ ਰਾਮ ਕੀ ਗਊ ਲਵੇਰੀ ਵੇਲੇ ਮੋਰ ਦੇ ਖੰਭ ਦੇ ਬਣ ਕੇ ਮੰਗਦੇ ਫਿਰਦੇ ਹੁੰਦੇ ਬਾਜ਼ਾਰਾਂ ਸ਼ਹਿਰਾਂ ਘਰਾਂ 'ਚ, ਇਹਨਾਂ ਦੇ ਪੈਰੋਕਾਰ ਹਨ। ਉਸ ਵੇਲੇ ਇਹਨੂੰ ਰੋਣਾ ਪਿਆ ਸੀ, ਐਸੀ ਹਾਲਤ ਹੋਈ ਸੀ। ਉਹ ਸਤਿਗੁਰੂ ਜੀ ਕਹਿੰਦੇ ਹਨ ਇਹ ਰੋਇਆ ਤਾਂ ਸੀ ਕਿ ਐਨੇ ਜੀਵ ਵੀ ਮਾਰੇ, ਇਹਨਾਂ ਨੂੰ ਰਾਜ ਵੀ ਦਿੱਤਾ ਹੈ, ਪਰ ਫੇਰ ਵੀ ਮੰਗਦੇ ਤੇ ਮੰਗਦੇ ਰਹਿ ਗਏ। ਐਸੇ ਵੇਖ ਕਰਕੇ ਰੋਂਦਾ ਫਿਰਦਾ ਰਿਹਾ ਪਰਸਰਾਮ।
ਪਰਸਰਾਮ ਰੋਵੈ ਘਰ ਆਇਆ।
ਇਸ ਤਰ੍ਹਾਂ ਵੀ ਇਹਦੀ ਇੱਕ ਸਾਖੀ ਆਉਂਦੀ ਹੈ। ਸੋ ਜੋ ਫੇਰ ਮਿਹਰਬਾਨ ਨੇ ਦਰਦ ਰਮਾਇਣ ਲਿਖੀ ਹੋਈ ਹੈ, ਉਹ ਮੁਤਾਬਕ ਇਹਦਾ ਇਸ ਤਰ੍ਹਾਂ ਪ੍ਰਸੰਗ ਜਾਣੇ ਹੈ ਜੀ।
ਪਰਸਰਾਮ ਰੋਵੈ ਘਰ ਆਇਆ।
ਪਰਸਰਾਮ ਰੋੜਾ ਘਰ ਆਇਆ। ਇਹ ਜਦੋਂ ਇਸ ਤਰ੍ਹਾਂ ਇਹਨੇ ਛਤਰੀਆਂ ਨੂੰ ਮਾਰਨਾ ਕੀਤਾ ਤਾਂ ਰਾਮਚੰਦਰ ਜੀ ਚੰਦਰ ਜੀ ਦੇ ਪਾਸ ਗਿਆ ਗਿਆ ਹੈ। ਦਸ਼ਰਥ ਵਰਗੇ ਹੋਰ ਬਾਕੀ ਸਾਰੇ ਡਰਦੇ ਚੁੱਪ ਹੋ ਗਏ ਸੀ, ਕਿਉਂਕਿ ਇਹ ਛਤਰੀਆਂ ਨੂੰ ਮਾਰਦਾ ਹੈ। ਰਾਮਚੰਦਰ ਜੀ ਨੇ ਪਰਸਰਾਮ ਦੇ ਇਹ ਜਾ ਕੇ ਪਹਿਲਾਂ ਬੋਲਿਆ, ਕਹਿਣ ਲੱਗਾ ਜੀ ਮੇਰਾ ਨਾਮ ਪਰਸਰਾਮ ਹੈ, ਤੁਹਾਡਾ ਨਾਮ ਕੱਲਾ ਹੀ ਰਾਮਚੰਦ ਹੈ, ਤੁਸੀਂ ਕਿਵੇਂ ਰਾਮਚੰਦ ਮੈਨੂੰ ਉੱਤਰ ਦਿਓ? ਉਹ ਗੰਭੀਰਤਾ ਵਾਲੇ ਸੀ, ਅਵਤਾਰ ਸਨ, ਚੁੱਪ ਰਹੇ। ਇਹਨੇ ਫੇਰ ਪੁੱਛਿਆ, ਪਰਸਰਾਮ ਦੇ ਪੈਰੀਂ ਹੱਥ ਲਾ ਕੇ ਸਾਰੀ ਸ਼ਕਤੀ ਖਿੱਚ ਲਈ ਸੀ, ਇਹਨੂੰ ਖਾਲੀ ਕਰ ਦਿੱਤਾ ਸੀ। ਤਾਜ ਤੋਂ ਖਾਲੀ ਹੋ ਕਰਕੇ ਘਰ ਵਿੱਚ ਆ ਕੇ ਰੋਇਆ ਸੀ। ਇੱਕ ਤਾਂ ਇਹ ਕਾਰਨ ਵੀ ਬਣਿਆ ਸੀ, ਬਾਕੀ ਆਪਣੇ ਪੈਰੋਕਾਰਾਂ ਨੂੰ ਮੰਗਦੇ ਵੇਖ ਕਰਕੇ ਇਹਨੂੰ ਰੋਣਾ ਪੈ ਗਿਆ ਸੀ। ਦੋ ਕਾਰਨ ਬਣੇ ਪਰਸਰਾਮ ਦੇ ਰੋਣ ਦੇ।
ਅਜੈ ਸੋ ਰੋਵੈ ਭੀਖਿਆ ਖਾਇ।
ਸਾਰੇ ਵੱਡੇ ਵੱਡੇ ਰੋ ਕੇ ਤੁਰ ਗਏ ਦੁਨੀਆ ਵਿੱਚੋਂ। ਸ਼ਾਹੂਕਾਰਾ ਤੈਨੂੰ ਤਾਂ ਦੁੱਖ ਭੋਗਣਾ ਹੀ ਪੈਣਾ ਸੀ ਕਰਮਾਂ ਅਨੁਸਾਰ। ਸਤਿਗੁਰੂ ਜੀ ਹੋਰ ਕਿਸੇ ਦੀ ਗਿਣਤੀ ਦੱਸੋ ਤਾਂ ਮਹਾਰਾਜ ਕਹਿੰਦੇ ਹਨ ਅਜੈ ਦੇ ਬਾਰੇ।
ਅਜੈ ਸੋ ਰੋਵੈ ਭੀਖਿਆ ਖਾਇ।
ਇਹ ਅਜੈ ਅਯੁੱਧਿਆਪੁਰੀ ਦਾ ਰਾਜਾ ਹੋਇਆ ਹੈ, ਦਸ਼ਰਥ ਸਿੰਘ ਦਾ ਪਿਤਾ। ਸੋ ਇਹ ਉੱਥੇ ਰਾਜ ਕਰਦਾ ਸੀ। ਸੋ ਇੱਕ ਗੁਰੂ ਕੇ ਪਿਆਰੇ ਅਪਛਰਾ ਜਿਹੜੀ ਸੀ ਮਾਤ ਲੋਕ ਵਿੱਚ ਕਿਸੇ ਸ਼ਰਾਪ ਦੇ ਕਾਰਨ ਆਈ, ਇੰਦਰਵਤੀ ਉਹਦਾ ਨਾਮ ਸੀ, ਉਹਦੇ ਨਾਲ ਇਸ ਦੀ ਸ਼ਾਦੀ ਹੋ ਗਈ। ਸੋ ਉਸ ਦੇ ਘਰ ਵਿੱਚ ਰਹਿੰਦਿਆਂ ਹੋਇਆਂ ਦਸ਼ਰਥ ਜੀ ਪੈਦਾ ਹੋਏ। ਸੋ ਇਹ ਬਿਰਧ ਜਦੋਂ ਹੋ ਗਈ, ਉਸ ਵੇਲੇ ਸ਼ਰਾਪ ਪੂਰਾ ਹੋਣ ਦੇ ਟਾਈਮ ਤੇ ਇਸ ਨੇ ਅਜੈ ਨੂੰ ਕਿਹਾ ਕਿ ਮੈਂ ਹੁਣ ਸਵਰਗ ਨੂੰ ਚਲੀ ਜਾਣਾ ਹੈ, ਜੋ ਮੈਨੂੰ ਸ਼ਰਾਪ ਜਿੰਨੇ ਚਿਰ ਦਾ ਹੋਇਆ ਸੀ ਉਹ ਪੂਰਾ ਹੋ ਗਿਆ। ਉਸ ਵੇਲੇ ਮੋਹ ਚ ਆ ਕਰਕੇ ਸੋ ਇਸ ਅਪਛਰਾਂ ਦੇ ਇਹਨੇ ਰਾਜ ਤਿਆਗ ਦਿੱਤਾ ਸੀ ਤੇ ਬਣਾ ਵਿੱਚ ਜਾ ਕੇ ਇੰਦੋਵਤੀ ਇੰਦੋਵਤੀ ਦਾ ਜਾਪ ਕਰਦਾ ਰਿਹਾ ਸੀ। ਐਸੀ ਹਾਲਤ ਹੋਈ ਸੀ, ਅਜਾਇਸ ਰੋਵਾ ਭੀਖਿਆ ਖਾਏ, ਭਿੱਖਿਆ ਮੰਗਣੀ ਪਈ ਸੀ, ਇਸ ਨੂੰ ਖਾਂਦਾ ਫਿਰਦਾ ਸੀ। ਉਹਦੇ ਵਿਜੋਗ ਵਿੱਚ ਆ ਕਰਕੇ ਇੱਕ ਤਾਂ ਵੀ ਇਹ ਸਾਖੀ ਹੈ, ਦੂਜੀ ਫੇਰ ਪੜੋ ਇਸੇ ਪ੍ਰਕਾਰ।
ਅਜੈ ਸੋ ਰੋਵੈ ਭੀਖਿਆ ਖਾਇ।
ਇਹ ਵਾਲਾ ਯਾਰ ਰਾਜਾ ਪਰਸਰਾਮ ਰੋਵਾ ਘਰ ਆਇਆ, ਅਜਾਇਸ ਰੋਵਾ ਭੀਖਿਆ ਖਾਏ। ਇਹ ਜਿਹੜੀ ਮਿਹਰਬਾਨ ਦੀ ਲਿਖੇ ਦਰਦ ਰਮਾਇਣ ਹੈ, ਉਹਦੇ ਵਿੱਚ ਉਹਨਾਂ ਨੇ ਇਸ ਤਰੀਕੇ ਨਾਲ ਅਰਥ ਅਰਥ ਕੀਤੇ ਹੈ। ਪਰਸਰਾਮ ਰੋਵਾ ਘਰ ਆਇਆ, ਅਜਾਇਸ ਰੋਵਾ ਭੀਖਿਆ ਖਾਏ। ਉਹਨੂੰ ਅਜੇ ਵੀ ਹੁਣ ਵੀ ਰੋਣਾ ਪਿਆ ਭੀਖਿਆ ਖਾ ਕੇ, ਉਹਨਾਂ ਨੇ ਇਹ ਅਰਥ ਕੀਤੇ ਹੈ। ਪਰ ਗੁਰੂ ਸਾਹਿਬਾਨ ਤਾਂ ਅਜੈ ਰਾਜੇ ਦੇ ਪ੍ਰਸੰਗ ਕਹਿ ਰਹੇ, ਮੁੱਖ ਸਮਝੋ।
ਅਜੈ ਸੋ ਰੋਵੈ ਭੀਖਿਆ ਖਾਇ।
ਇਹ ਅਜੈ ਰਾਜਾ ਇੱਕ ਵੇਰਾ ਘੋੜਿਆਂ ਦੇ ਤਬੇਲੇ ਵਿੱਚ ਖੜਾ ਸੀ। ਸੋ ਇੱਕ ਕੋਈ ਫਕੀਰ ਸੀ, ਉਹ ਉਸ ਦੇ ਪਾਸੋਂ ਭਿੱਖਿਆ ਲੈਣ ਵਾਸਤੇ ਉਸ ਦੇ ਕੋਲ ਗਿਆ। ਤਬੇਲੇ ਵਿੱਚ ਖੜਾ ਵੇਖਿਆ ਉਸ ਨੂੰ, ਜੋ ਭਿੱਖਿਆ ਮੰਗੀ ਤੇ ਕਹਿਣ ਲੱਗਾ, ਹੇ ਰਿਸ਼ੀ ਜੀ, ਮੈਂ ਤੁਹਾਨੂੰ ਇੱਥੋਂ ਕਿਹੜੀ ਇਸ ਵੇਲੇ ਭਿੱਖਿਆ ਦੇਵਾਂ? ਕਹਿਣ ਲੱਗੇ, ਜੋ ਤੁਹਾਡੇ ਕੋਲੋਂ ਦੇ ਦੇਵੋ। ਆਪਣੇ ਵਜ਼ੀਰ ਨੂੰ ਕਹਿ ਕੇ ਉਸਨੇ ਕਿ ਇਹ ਮੇਰੇ ਵੱਲੋਂ ਦਾਨ ਦੇ ਦੇ, ਦੋ ਬੁੱਕ ਭਰ ਕੇ ਘੋੜਿਆਂ ਦੀ ਲਿੱਦ ਦੇ ਇਹ ਫਕੀਰ ਦੀ ਝੋਲੀ ਵਿੱਚ ਪਾ ਦਿੱਤੇ। ਕਹਿਣ ਲੱਗਾ, ਠੀਕ ਆ, ਤੁਹਾਡਾ ਇਹੀ ਦਾਨ ਮੈਨੂੰ ਮਨਜ਼ੂਰ ਹੈ, ਦਾਨ ਦਿੱਤਾ ਵਾਧਾ ਹੁੰਦਾ, ਦਾਨ ਲੋਕੀ ਕਰਦੇ ਤਾਂ ਕਿ ਅੱਗੇ ਸੁੱਖ ਮਿਲੇ। ਇਹ ਫਕੀਰ ਨੇ ਉਹ ਦਾਨ ਇਹਦਾ ਦਿੱਤਾ ਹੋਇਆ ਐਸਾ ਝੋਲੀ 'ਚ ਪਵਾ ਕੇ ਆਪਣੀ ਕੁਟੀਆ 'ਚ ਚਲਾ ਗਿਆ। ਉੱਥੇ ਰੱਖ ਕੇ ਸਿਮਰਨ ਕਰਨ ਲੱਗ ਪਿਆ। ਐਸਾ ਇੱਕ ਸਮਾਂ ਆਇਆ, ਸ਼ਿਕਾਰ ਦਾ ਬਹਾਨਾ ਬਣਾ ਕੇ ਰਾਜਾ ਬਾਹਰ ਚਲਾ ਗਿਆ। ਉੱਥੇ ਜਾ ਕੇ ਜਦੋਂ ਵੇਖਿਆ ਕੁਟੀਆ ਦੇ ਕੋਲ ਕਿ ਫਕੀਰ ਦੀ ਛੱਪਰੀ ਪਾਈ ਹੋਈ ਹੈ ਤੇ ਲਿੱਦ ਦਾ ਬੜਾ ਭਾਰੀ ਢੇਰ ਲੱਗਾ ਹੋਇਆ ਨੇ, ਕਿਹੜੇ ਕੋਠੇ ਲਿਪਣੇ ਹੈ, ਇਹ ਤਾਂ ਪੁੱਛੀਏ ਤਾਂ ਸਹੀ, ਇਹ ਇੰਨਾ ਜਿਹੜੀ ਇਕੱਠੀ ਕੀਤੀ ਕਿਉਂ ਹੋ ਗਈ ਹੈ। ਸ਼ੱਕ ਹੋ ਗਈ ਸੀ ਰਾਜੇ ਨੂੰ। ਆਪਣੇ ਵਜ਼ੀਰ ਨੂੰ ਭੇਜਿਆ, ਕਹਿਣ ਲੱਗਾ ਕਿ ਜਾ ਜਾ ਕੇ ਫਕੀਰ ਨੂੰ ਪੁੱਛ, ਇਹ ਢੇਰ ਰੂੜੀ ਐਡੀ ਕਿਉਂ ਲੱਗੀ ਹੋਈ ਹੈ ਤੇਰੇ ਦਰਵਾਜ਼ੇ ਅੱਗੇ। ਉਹ ਰਿਸ਼ੀ ਨੂੰ ਜਦੋਂ ਜਾ ਕੇ ਪੁੱਛਿਆ, ਉਹ ਕਹਿਣ ਲੱਗਾ ਕਿ ਇਹ ਅਜੈ ਰਾਜੇ ਦਾ ਦਿੱਤਾ ਹੋਇਆ ਦਾਨ ਫਲ ਰਿਹਾ। ਉਹਨੇ ਆ ਕੇ ਵਜ਼ੀਰ ਨੇ ਦੱਸਿਆ, ਕਹਿਣ ਲੱਗਾ ਫਿਰ ਦਾਨ ਤਾਂ ਖਾਣਾ ਪੈਂਦਾ। ਕਹਿਣ ਲੱਗੇ ਜੀ ਪੁੱਛ ਲਓ ਚੱਲ ਕੇ ਫਕੀਰ ਨੂੰ। ਫਕੀਰ ਨੂੰ ਪੁੱਛਿਆ, ਕਹਿਣ ਲੱਗੇ ਦਾਨ ਤਾਂ ਖਾਣਾ ਵੀ ਪੈਂਦਾ। ਕਹਿੰਦੇ ਹਾਂ ਭਾਈ ਖਾਣਾ ਪਵੇਗਾ ਜ਼ਰੂਰ। ਫਿਰ ਮੈਂ ਲਿੱਦ ਕਿਵੇਂ ਖਾਵਾਂਗਾ ਇੰਨੀ? ਕਹਿਣ ਲੱਗਾ ਜਿਹੋ ਜਿਹਾ ਦਾਨ ਦਿੱਤਾ ਉਹੋ ਜਿਹਾ ਗੱਫਾ ਹੀ ਮਿਲਣਾ ਨਾ। ਉਸ ਵੇਲੇ ਅਜੈ ਨੇ ਬੇਨਤੀ ਕੀਤੀ ਕਿ ਇਹਦੀ ਨਿਵਰਤੀ ਦਾ ਕੋਈ ਮੈਨੂੰ ਸਾਧਨ ਦੱਸੋ। ਉਹ ਫਕੀਰ ਕਹਿਣ ਲੱਗਾ ਕਿ ਤੂੰ ਆਪਣੀ ਨਿੰਦਿਆ ਕਰਵਾ ਲੈ।
ਜੇ ਤੇਰੀ ਨਿੰਦਿਆ ਹੋ ਗਈ ਤੇ ਫਿਰ ਇਹ ਸਾਰੀ ਰੂੜੀ ਉੱਡ ਜਾਵੇਗੀ, ਤੂੰ ਇਸ ਦੁੱਖ ਤੋਂ ਬਚ ਜਾਵੇਂਗਾ। ਫਕੀਰਾਂ ਦਾ ਲਿਬਾਸ ਬਣਾ ਕਰਕੇ ਬਾਜ਼ਾਰ ਵਿੱਚ ਫਿਰਦਾ, ਥਾਵਾਂ ਥਾਵਾਂ ਤੇ ਲੋਕ ਨਿੰਦਿਆ ਕਰ ਰਹੇ ਕਿ ਅਜੈ ਨੇ ਬੜਾ ਮਾੜਾ ਕੰਮ ਕੀਤਾ। ਦੇਖੋ, ਐਡਾ ਰਾਜਾ ਸੀ, ਫਕੀਰ ਨੂੰ ਇਹਨੇ ਲਿੱਜ ਦੇ ਦਿੱਤੀ, ਇਹਨੇ ਇਹਦੇ ਕੋਲ ਸੜਿਆ ਬਣਿਆ, ਇਹ ਨਿੰਦਿਆ ਵੀ ਹੋ ਰਹੀ ਹੈ। ਰੂੜੀ ਸਾਰੀ ਹੀ ਉੱਡ ਗਈ। ਜਦੋਂ ਫਕੀਰ ਦੇ ਕੋਲ ਜਾ ਦੋ ਬੁੱਕ ਬੱਚੇ ਵੇਖੇ, ਕਹਿਣ ਲੱਗੇ ਜੀ ਇਹ ਨਹੀਂ ਉੱਡੀ। ਕਹਿਣ ਲੱਗੇ ਭਾਈ ਇਹ ਤਾਂ ਉੱਡ ਸਕਦੀ ਹੈ ਜੇ ਕੋਈ ਪੂਰਨ ਬ੍ਰਹਮ ਗਿਆਨੀ ਮਹਾਤਮਾ ਤੇਰੀ ਨਿੰਦਿਆ ਕਰ ਦੇਗਾ, ਫੇਰ ਉੱਡ ਸਕਦੀ ਹੈ, ਐਵੇਂ ਨਹੀਂ।